ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਨਵਾਂ ਬਲੌਗ ਲੈ ਕੇ ਆਏ ਹਾਂ। ਤੇ ਅੱਜ ਸਾਡੇ ਇੱਥੇ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਸੀ ਰਾਤੀ, ਤੇ ਅਸੀਂ ਉੱਥੇ ਗਏ ਸੀਗੇ। ਤੇ ਹੁਣ ਉੱਥੇ ਨਿਸ਼ਾਨ ਸਾਹਿਬ ਚੜ੍ਹਨੇ ਆ ਤੇ ਚੌਂਕੀ ਲੱਗਣੀ ਆ ਤੇ ਲੰਗਰ ਹੋਣਾ ਆ। ਤੇ ਕੱਲ੍ਹ ਤਾਂ ਚਲੋ ਸਾਡੇ ਕੋਲ ਵੀਡੀਓ ਤਾਂ ਬਣਾਈ ਹੈ ਥੋੜ੍ਹੀ ਬਹੁਤੀ, ਤੇ ਅੱਜ ਵੀ ਥੋੜ੍ਹੀ ਵੀਡੀਓ ਬਣਾਵਾਂਗੇ ਤੇ ਫਿਰ ਤੁਹਾਨੂੰ ਸਾਰਾ ਬਲੌਗ ਅਸੀਂ ਪਾ ਕੇ ਵੀਡੀਓ ਦਿਖਾ ਲਾਂਗੇ, ਠੀਕ ਹੈ, ਕਿੱਦਾਂ ਪ੍ਰੋਗਰਾਮ ਹੋਇਆ ਆ। ਤੇ ਦੂਜੀ ਗੱਲ ਇਹ ਹੈ, ਜੇ ਸਾਡੀ ਵੀਡੀਓ ਦੇਖਦੇ ਹੁੰਦੇ ਆ ਤੁਸੀਂ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈਗਾ ਤੇ ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰਨ ਜੀ, ਤੇ ਵੱਧ ਤੋਂ ਵੱਧ ਲਾਈਕ ਕਮੈਂਟ ਜ਼ਰੂਰ ਕਰਨੇ ਜੀ, ਤੇ ਸਾਡੀ ਵੱਧ ਤੋਂ ਵੱਧ ਸਪੋਰਟ ਦੇਣੀ। ਤੇ ਆਓ ਚੱਲਦੇ ਤੁਹਾਨੂੰ ਮੇਲੇ ਤੇ ਲੈ ਕੇ।
ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ। ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ।
ਇਹ ਹੈ ਕਲਯੁਗ ਦਾ ਅਵਤਾਰੀ, ਇਹ ਹੈ ਕਲਯੁਗ ਦਾ ਅਵਤਾਰੀ।
ਇਹ ਕਲਯੁਗ ਦਾ ਅਵਤਾਰੀ, ਇਹ ਕਲਯੁਗ ਦਾ ਅਵਤਾਰੀ।
ਇਹ ਹੈ ਕਲਯੁਗ ਦਾ ਅਵਤਾਰੀ, ਇਹ ਹੈ ਕਲਯੁਗ ਦਾ ਅਵਤਾਰੀ।
ਇਹ ਕਲਯੁਗ ਦਾ ਅਵਤਾਰੀ, ਇਹ ਕਲਯੁਗ ਦਾ ਅਵਤਾਰੀ।
ਦੁੱਧਾ ਧਾਰੀ ਪੌਣਾ ਹਾਰੀ, ਦੁੱਧਾ ਧਾਰੀ ਪੌਣਾ ਹਾਰੀ।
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 ਰਲ ਕੇ ਮਹਿਮਾ ਗਾਲੋ ਜੀ, ਇਹ ਸੱਚੀ ਮਿਹਰ ਕਮਾਈ ਆ।
ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ। ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ।
ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ।
ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ। ਭਗਤੋ ਨਾਮ ਧਿਆਲੋ ਜੀ, ਬਾਬੇ ਦੀ ਚੌਂਕੀ ਆਈ ਆ।
ਉਹ ਜਦੋਂ ਜੋਗੀ ਨੇ ਮੁੰਦੀ ਪਾਈ, ਜਦੋਂ ਜੋਗੀ ਨੇ ਮੁੰਦੀ ਪਾਈ।
ਮੇਰੇ ਸੋਹਣੇ ਪੀਰ ਦੀ ਮੈਂ ਕਹਿੰਦੀ ਆਂ, ਝੰਡਿਆਂ ਦੀ ਛਾਂ ਮੈਂ ਛਾਵੇਂ ਬਹਿੰਦੀ ਆਂ, ਝੰਡਿਆਂ ਦੀ ਛਾਂ ਮੈਂ ਛਾਵੇਂ ਬਹਿੰਦੀ ਆਂ, ਝੰਡਿਆਂ ਦੀ ਛਾਂ ਮੈਂ ਛਾਵੇਂ ਬਹਿੰਦੀ ਆਂ। ਮੇਰੇ ਸੋਹਣੇ ਪੀਰ ਦੀ ਮੈਂ ਕਹਿੰਦੀ ਆਂ, ਮੇਰੇ ਸੋਹਣੇ ਪੀਰ ਦੀ ਮੈਂ ਕਹਿੰਦੀ ਆਂ, ਝੰਡਿਆਂ ਦੀ ਛਾਂ ਮੈਂ ਛਾਵੇਂ ਬਹਿੰਦੀ ਆਂ, ਝੰਡਿਆਂ ਦੀ ਛਾਂ ਮੈਂ ਛਾਵੇਂ ਬਹਿੰਦੀ ਆਂ। ਮੇਰੇ ਸੋਹਣੇ ਪੀਰ ਦੀ ਗੋਪਾਲੜੀਆਂ, ਮੇਰੇ ਸੋਹਣੇ ਪੀਰ ਦੀ ਗੋਪਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ। ਮੇਰੇ ਸੋਹਣੇ ਪੀਰ ਦੀ ਗੋਪਾਲੜੀਆਂ, ਮੇਰੇ ਸੋਹਣੇ ਪੀਰ ਦੀ ਗੋਪਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ, ਤੇਰੇ ਤੇ ਆਈਆਂ ਕਰਮਾਂ ਵਾਲੜੀਆਂ। ਮੇਰੇ ਸੋਹਣੇ ਪੀਰ ਦੀ ਫੁਲਕੌੜੀ ਦਾ, ਮੇਰੇ ਸੋਹਣੇ ਪੀਰ ਦੀ ਫੁਲਕੌੜੀ ਦਾ, ਫਲ ਲੈਣਾ ਬੋਲੋ ਠੀਕ ਆ। ਓ ਮੇਰੇ ਸੋਹਣੇ ਪੀਰ ਦੀ ਫੁਲਕੌੜੀ ਦਾ, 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 ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਦਰ ਤੇਰੇ ਤੇ ਆਈ ਖਾਲੀ ਮੋੜੀ ਨਾ।